ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਬੰਦਾ ਲੱਗਿਆ ਹੋਇਆ ਡਰਾਈਵਰੀ ਕਰਨ, ਬੈਕ ਲਾਉਣਾ ਅੰਦਰ ਆਹ ਰੇੜਾ, ਪਰ ਲੱਗ ਨਹੀਂ ਰਿਹਾ ਉਹ ਤੇ ਹਲੇ ਹੈਵੀ ਡਰਾਈਵਰ ਤੇ। ਦੇਖਦੇ ਆ ਕਿਆ ਬਣਦਾ ਇਹਦਾ, ਵੀ ਲਾ ਦੂ ਬੈਕ ਕਿ ਨਹੀਂ ਅੱਜ ਦੀ ਦਿਹਾੜੀ 'ਚ। ਲੋ ਗੇਅਰ ਲਾ ਲਾ, ਲੋ ਗੇਅਰ ਲਾ ਲਾ, ਥੋੜਾ ਥੋੜਾ ਘੱਟ, ਥੋੜਾ ਘੱਟ, ਲੋ ਗੇਅਰ ਲਾ ਲਾ, ਅੱਗੇ ਕਰ ਲਾ ਥੋੜਾ ਜਿਹਾ। ਬਸ ਬਸ ਬਸ, ਇੱਥੇ ਤੇ ਮੋੜ ਤੇ ਚੱਲ। ਚੱਲ, ਲੋ ਗੇਅਰ ਨਹੀਂ ਪਿਆ, ਲੋ ਗੇਅਰ, ਲੋ ਗੇਅਰ ਨਹੀਂ ਪਿਆ। ਚੱਲ ਹੈਵੀ ਡਰਾਈਵਰ, ਦੂਏ ਪਾਸੇ ਨੂੰ ਕੱਟ, ਉਹ ਦੂਏ ਪਾਸੇ ਨੂੰ, ਟਾਇਰ ਦੂਏ ਪਾਸੇ ਨੂੰ ਕੱਟ। ਬਸ ਚੱਲ, ਟਾਇਰ ਦੂਏ ਪਾਸੇ ਨੂੰ ਕੱਟ। ਹੁਣ ਦੂਏ ਪਾਸੇ ਨੂੰ ਕੱਟ ਫੇਰ, ਰਹਿਣ ਦੇ। ਚੱਲ ਚੱਲ ਚੱਲ, ਦੂਏ ਪਾਸੇ ਨੂੰ ਕੱਟ ਦੇ ਟਾਇਰ। ਔਖਾ ਕਾਹਦੇ ਆ? ਲੈ, ਆਹ ਟਰਾਲੀ ਨਹੀਂ ਬੈਕ ਲਾਉਣੀ ਆਉਂਦੀ। ਉਹ ਹੈਵੀ ਡਰਾਈਵਰ, ਲੈ ਲਾ ਕੇ ਦਿਖਾਵਾਂ।
ਬੈਕ ਨਹੀਂ ਲੱਗਦਾ ਮੇਰੇ ਤੇ। ਬੈਕ ਲਾਉਣਾ ਸਿੱਖ ਜੂੰਗਾ ਹੌਲੀ ਹੌਲੀ, ਫਿਰ ਕਿਆ ਹੋ ਗਿਆ? ਠੀਕ ਗੱਲ ਹੈ ਨਾ ਬਾਬਾ ਜੀ? ਸਿੱਖ ਜੂੰਗਾ ਹੌਲੀ ਹੌਲੀ। ਮੈਂ ਕਿਹਾ ਬੈਕ ਲਾਉਣਾ ਵੀ ਸਿੱਖ ਜੂੰਗਾ।
ਆਹੋ, ਸਿੱਖਣੀ ਆ।
ਹੋਰ
ਇੱਕ ਦਾ ਸਿੱਖ ਲਓ।
ਹੂੰ ਤੂੰ ਪਾਪਾ ਦਾ ਪ੍ਰੋਫੈਸ਼ਨ, ਮੈਂ ਪਾਪਾ ਦਾ ਪ੍ਰੋਫੈਸ਼ਨਲ ਆ, ਮੇਰੇ ਪਾਪਾ ਦਾ ਸ਼ੁਰੂ ਤੋਂ ਚਲਾਉਂਦੇ।
ਪੁੱਠਾ ਮੋੜੀ ਦਾ ਪੁੱਠਾ, ਪੁੱਠਾ ਮੋੜੀ ਦਾ।
ਉਹੀ ਤਾਂ ਗੱਲ ਆ, ਮੈਨੂੰ ਹਲੇ ਘੱਟ ਆਉਂਦਾ। ਆ, ਲਾ ਵੀ ਦਿੱਤਾ ਹੁਣ। ਚਲੋ ਲੱਦੋ ਡੈਡ।
ਤੇ ਟਰਾਲੀ ਨਹੀਂ ਬੈਕ ਲੱਗਦੀ ਫੋਨ ਤੇ ਤਾਂ ਕਹਿੰਦਾ ਦੁਬਾਰਾ ਖੋਲੀ ਢਾ ਦਿੰਦਾ।
ਉਹ ਫਿਰ ਮੈਂ ਲੈ ਹਾਂ, ਉਹ ਥੋੜਾ ਜਿਹਾ ਮੈਂ ਬੈਕ ਲਾਉਣ ਚ ਐਕਸਪਰਟ ਨਹੀਂ ਹੈਗਾ।
ਹੋ ਚੱਲ ਲੱਦੀਏ ਲਿਆ।
ਚਲੋ।
ਲਓ ਜੀ, ਤੁਹਾਨੂੰ ਬਾਸਮਤੀ ਦਿਖਾਉਂਦੇ ਆ। ਬਹੁਤ ਵਧੀਆ ਹੋਇਆ ਜੀ ਹੁਣ। ਪਹਿਲਾਂ ਐਂ ਲੱਗਦਾ ਤਾਂ ਵੀ ਵਾਹੁਣੀ ਪਊਗੀ ਇੱਕ ਵਾਰੀ ਤਾਂ, ਪਰ ਬਹੁਤ ਵਧੀਆ ਹੋਇਆ ਜੀ। ਬਾ ਹੋਈ ਵੀ ਕਾਹਦੀ, ਬਸ ਵੀ ਐਂ ਦੇਖ ਲਓ, ਉਦੋਂ ਜਿੱਦਾਂ ਗੰਨੇ 'ਚ ਰੇਹ ਪਾਉਂਦੇ ਤੇ ਗੰਨੇ 'ਚ ਰੇਹ ਪਾਉਂਦੇ ਪਾਉਂਦੇ ਨੇ ਉੱਥੇ ਰੇਹ ਬਚ ਗਿਆ। ਰੇਹ ਬਚਿਆ ਵੀ ਵੀ ਚੱਲ ਇਹਦੇ ਵਾਸਤੇ ਵੀ ਰੱਖਿਆ ਤਾਂ ਥੋੜਾ ਜਿਹਾ। ਬਹੁਤ ਵੀ ਹਿਸਾਬ ਲਾ ਲਓ ਵੀ ਇੱਕ ਕਨਾਲ ਜਗ੍ਹਾ ਇਹ, ਇੱਕ ਕਨਾਲ ਵਿੱਚੋਂ ਪੱਚੀ ਕਿਲੋ ਰੇਹ ਤਾਂ ਉਹ ਝੋਲੀ ਇੱਕ ਵੀਹ ਤੋਂ ਪੱਚੀ ਕਿਲੋ ਦੀ, ਜਿਹਦੇ 'ਚ ਡਾਇਆ, ਯੂਰੀਆ, ਪਦਾਨ, ਕਾਰਬਾਡੇਜਮ, ਸਲਫਰ, ਇੱਕ ਦੋ ਦਵਾਈਆਂ ਹੋਰ ਮਲਾਈਆਂ ਵੀਆਂ। ਬਾ ਇੱਕ ਛਿੱਟਾ ਮਾਰਿਆ ਇਹਦੇ ਵਿੱਚ ਵੀਹ ਤੋਂ ਪੱਚੀ ਕਿਲੋ ਦਾ ਇੱਕ ਕਨਾਲ ਵਿੱਚ। ਭਾਵੇਂ ਤੁਸੀਂ ਐਂ ਹਿਸਾਬ ਲਾ ਲਓ ਵੀ ਹੁਣ ਪਤਾ ਹੀ ਨਹੀਂ ਲੱਗਦਾ ਵੀ ਕਾਲੀ ਹੋ ਕੇ ਇੰਨਾ ਬੂਝਾ ਕਰ ਗਈ ਦਿਨਾਂ ਵਿੱਚ, ਇੰਨਾ ਕੰਮ ਕਰਿਆ ਉਹਨੇ। ਪਾਇਆ ਇੱਕੋ ਵਾਰੀ ਰੇਹ ਆ ਪਹਿਲਾਂ, ਐਂ ਤਾਂ ਹੀ ਮਾੜੀ ਆ, ਮੈਂ ਕਿਹਾ ਚੱਲ ਹੋਣਾ ਖਬਰੇ ਨਹੀਂ ਹੋਣਾ ਨਹੀਂ, ਰੇਹ ਤਾਂ ਪਾਤਾ ਤਾਂ ਯੂਰੀਆ, ਪਰ ਐਂ ਤਾਂ ਵੀ ਖਬਰੇ ਕਹੀ ਜੀ ਹੋਣਾ। ਮੈਂ ਕਿਹਾ ਚਲੋ ਵੀ ਰੇਹ ਘੱਟ ਪਾਈਏ ਜਾਂ ਖਾਣ ਨੂੰ ਰੱਖਣੀ ਆ, ਬਾਹਰ ਉੱਠਦੀ ਨਹੀਂ ਤੀ। ਉਦਣ ਇਹੋ ਜਿਹਾ ਇੱਕ ਰੇਹ ਵੱਜਿਆ ਇਹਦੇ ਵਿੱਚ, ਬਸ ਤੁਸੀਂ ਹਿਸਾਬ ਲਾ ਲਓ ਵੀ ਹੁਣ ਬਾਜੀ ਹੋਈ ਫਿਰਦੀ ਆ ਇਹ। ਇਹ ਹਿਸਾਬ ਦਾ ਬੂਝਾ ਹੋ ਗਿਆ।
ਬਸ ਕੱਖ ਕੱਢਣਾ ਹੁਣ ਇਹਦੇ ਚ ਕਿਸੇ ਦਿਨ।
ਇਹਦੇ 'ਚ ਸਾਈਡਾਂ 'ਤੇ ਮਾੜਾ ਮੋਟਾ ਵਿੱਚ ਕੱਖ ਆ ਕਰਦੇ ਆ।
ਹੂੰ।
ਹੁਣ ਪਾਣੀ ਖੜਾ ਇੱਕ ਅੱਧੇ ਦਿਨ 'ਚ।
ਕੱਢ ਦਿੰਦੇ ਆ ਉਹ।
ਹੂੰ ਵਧੀਆ ਹੋਇਆ ਹੁਣੀ, ਮੁੱਕਣੀ ਨਹੀਂ ਹੈਗੀ। ਕਨਾਲ ਨੂੰ ਦੇਖ ਲੈ ਕਿੰਨੇ ਕਿਲੋ ਵੀਹ ਹੋ ਰੇਹ ਹੋ ਗਿਆ, ਯਾਨੀ ਕਿ ਕਨਾਲ ਦਾ ਵੀਹ ਕਿਲੋ, ਦੋ ਚਾਲੀ ਅੱਸੀ, ਇੱਕ ਕੁਆਂਟਲ ਸੱਠ ਕਿਲੋ ਰੇਹ ਹੋ ਗਿਆ ਕਿੱਲੇ ਦੀ ਐਵਰੇਜ ਨੂੰ।
ਹਾਂ ਆਪਣੇ ਕਦਾ। ਹੂੰ।
ਮੈਂ ਇੱਕ ਕੁਆਂਟਲ ਤਿੰਨ ਥੈਲੇ ਯੂਰੀਆ ਸਮਝ ਲਓ ਇਕੱਠੇ ਹੀ ਸਿੱਟੇ ਇੱਕੋ ਦਿਨ ਚ। ਫਿਰ ਇਹ ਹਿਸਾਬ ਕਰੀ ਚ ਰੇਹ ਪਾਇਆ ਉਦਾਂ ਬਚਦਾ ਤਾਂ ਝੋਲੀਓ ਸੁੱਟਤੀ, ਪਰ ਰੰਗ ਦਿਖਾਤੇ ਰੇਹ ਨੇ।
ਤੁਸੀਂ ਕਹਿੰਦੇ ਤੇ ਹਲੇ ਨਹੀਂ ਹੋਣਾ ਨਹੀਂ, ਇਹਨੂੰ ਪਾ ਦੇਣਾ।
ਜਗਦੀਪ ਕਹਿੰਦਾ ਬਾਅਦੋਂ ਕਹਿੰਦਾ, ਮੈਂ ਕਿਹਾ ਚੱਲ ਜਿਹੜੀ ਹੋਈ ਉਸੇ ਹੀ ਖਾਣ ਨੂੰ।
ਆਪਣਾ ਤਾਂ ਸਰਜਨ ਦਾ ਘਰ ਦਾ ਹੀ ਹੁੰਦਾ, ਆਪਾਂ ਕਿਹੜਾ ਵੇਚਣੀ।
ਹਨਾ ਬਹੁਤ ਵਧੀਆ ਹੋਇਆ ਜੀ, ਹੈ ਸਿੱਧੀ ਆ ਪਰ ਉਹ ਵਧੀਆ ਬਿਮਾਰੀ ਨਹੀਂ ਪਊਗੀ।
ਹੂੰ। ਹੂੰ।
ਆ ਚੱਕਰ ਹੈ, ਜਿੰਨੀ ਸਿੱਧੀ ਹੋਊਗੀ ਉਹ ਝੰਡਾ ਰੋਗ ਜਮਾ ਨਹੀਂ ਹੈਗਾ ਇਹ ਚ, ਦੇਖ ਲਾ ਕੋਈ ਕੋਈ ਡੱਕਾ ਕਿਤੇ ਕਿਤੇ ਨਹੀਂ, ਝੰਡਾ ਰੋਗ ਬਹੁਤ ਪੈਂਦਾ। ਚੱਲ ਚੱਲੀਏ ਮੋਟਰ ਨੂੰ ਵੱਢੀਏ ਕੱਖ।
ਚਲੋ ਕੱਖ ਵੀ ਵੱਢਣੇ ਅੱਜ।
ਹੂੰ ਦੋ ਦਿਨ ਦੇ ਆ।
ਹੂੰ।
ਲਓ ਜੀ ਪਹੁੰਚ ਗਏ ਕੱਖ ਵੱਢਣ। ਆ ਗਿਆ ਬੰਦਾ ਦਾਤੀਆਂ ਲੈ ਕੇ, ਅਸੀਂ ਟਰੈਕਟਰ ਲੈ ਕੇ ਵੱਢਣੇ ਦੋ ਦਿਨ ਦੇ ਅੱਜ,
ਚਲੋ ਜੀ। ਹੂੰ। ਉਹ ਮਤਲਬ
ਕਿਉਂਕਿ ਅੱਜ ਸਵੇਰੇ ਵੱਢਣੀ ਹੋਏ ਭੈਣਾਂ ਆਈਆਂ ਆਈਆਂ ਮੇਰੀਆਂ। ਕੱਲ੍ਹ ਨੂੰ ਮੁੰਡੇ ਨੇ ਨਾਨਕਿਆਂ ਨੂੰ ਜਾਣਾ ਹੁਣ, ਕਹਿੰਦਾ ਇਹਦੇ ਕਰਕੇ ਅੱਜੇ ਵੀ ਦੋ ਦਿਨ ਦੇ ਕੱਖ ਵੱਢ ਲਈਏ ਵੀ ਕੱਲ੍ਹ ਨੂੰ ਫਿਰ ਲੇਟ ਹੋ ਜਾਣਾ।
ਤੇ ਕੱਲ ਨੂੰ ਸਵੇਰੇ ਕਿੱਥੇ ਲੇਟ ਹੋ ਜਾਣਾ ਫਿਰ ਤਾਂ ਮੈਂ।
ਅੱਛਾ ਨਾਨਕਿਆਂ ਤੇ ਲੇਟ ਹੋ ਜਾਣਾ ਭਾਈ ਮੁੰਡੇ ਨੇ, ਇਹਦੇ ਕਰਕੇ ਕਹਿੰਦਾ ਵੀ ਦੋ ਦਿਨ ਦੇ ਕੱਖ ਅੱਜੇ ਵੱਢ ਲਿਆਉਣੇ।
ਹੂੰ। ਹੂੰ।
ਮੈਂ ਚਲੋ ਮਰਜ਼ੀ ਆ ਤੇਰੀ ਭਾਈ।
ਟਾਈਮ ਜ਼ਿਆਦਾ ਲੱਗਣਾ, ਹੋਰ ਤਾਂ ਕੁਛ ਨਹੀਂ।
ਮੌਸਮ ਠੰਡਾ ਹੋਊ, ਹਵਾ ਚੱਲਦੀ ਬਹੁਤ ਵਧੀਆ।
ਹੂੰ ਅੱਜ ਇੱਕ ਜਾਂ ਸਵੇਰੇ ਹੁੰਦੀ ਹੈ ਜਾਂ ਪਿੱਠ ਤੇ ਸਿੱਧੀ ਧੁੱਪ ਪੈਂਦੀ ਆ, ਅੱਜ ਧੁੱਪ ਨਹੀਂ ਪਊਗੀ ਹੁਣ।
ਹਾਂ ਅੱਜ ਸ਼ਾਮ ਦਾ ਟਾਈਮ ਹੋ ਗਿਆ, ਧੁੱਪ ਇੱਧਰ ਚਲੇ ਗਈ, ਹੁਣ ਮੱਥਾ ਲੱਗੂਗਾ ਧੁੱਪਾਂ ਗੱਲ ਹੁਣ।
ਨਹੀਂ ਲਾਲਾ, ਉਹ ਕੱਖ ਬਥੇਰੇ ਖੜੇ ਆ।
ਨਾ ਤੂੰ ਗੱਲ ਕਰਦਾ ਵੀ ਉਹ ਮੱਥਾ ਲੱਗਣਾ ਜਿਹੜਾ ਕਹੇ ਕਰਦੇ ਅੱਗੇ ਪਿੱਠ ਨਹੀਂ ਦਿਖਾਉਣੀ, ਮੱਥਾ ਲਾਉਣਾ ਏ ਸੂਰਜ ਗੱਲ।
ਹਾਂ, ਫੇਸ ਟੂ ਫੇਸ ਗੱਲ ਹੋਊਗੀ।
ਹੂੰ ਲੱਗੇ ਵੱਢਣ ਆਏ ਵੀ ਦੋ ਦਿਨ ਦੇ ਵੱਢਣੇ ਆ, ਚੱਲ ਕੋਈ ਨਹੀਂ, ਅੱਧਾ ਦਸ ਵੀਹ ਮਿੰਟ ਜ਼ਿਆਦਾ ਲੱਗ ਜੂ,
ਆ ਅੱਗੇ ਲੱਗਦੇ ਚਾਲੀ ਮਿੰਟ, ਚਾਲੀ ਦੇ ਚਾਲੀ ਅੱਸੀ ਮਿੰਟ ਲੱਗ ਜੂਗੇ।
ਅੱਸੀ ਮਿੰਟ 'ਚ ਵੱਢ ਹੋ ਜੂ।
ਹਾਂ ਦੇਖਦੇ ਆ, ਉਮੀਦ ਤਾਂ ਹੈ ਵੱਢ ਤਾਂ ਹੋਣੇ ਚਾਹੀਦੇ।
ਚੱਲ ਕਰ ਸ਼ੁਰੂ ਫਿਰ, ਚੱਕ ਲਾ ਦਾਤੀਆਂ। ਅੱਜ ਦੂਏ ਪਾਸੇ ਨੂੰ ਕਰ ਗਿਆ ਇਹ, ਅੱਜ ਦੂਏ ਪਾਸੇ ਨੂੰ ਕਰ ਗਿਆ।
ਹੈ ਮੇਰੀ ਤਾਂ ਦੱਸ ਮੇਰੇ ਹੱਥ 'ਚ ਹੀ ਆ, ਤੁਹਾਡੇ ਵਾਲੀ ਉੱਥੇ ਪਈ ਆ।
ਮੇਰੇ ਵਾਲੀ ਲੈ ਚੱਕ ਕੇ ਉਹ ਵੀ
ਵਿਚਾਰਾ ਗਿਰ ਗਿਰ ਕੇ ਪੜਿਆ ਏ।
ਵੱਡੀ ਇੱਕ ਕਰੀ ਹੈਂ
ਇਹ ਵੀ ਵਿਚਾਰਾ ਗਿਰ ਗਿਰ ਕੇ ਹੋਇਆ ਏ।
ਬਹੁਤ ਵਾਰੀ।
ਆ ਗਿਰ ਗਿਆ ਹੀ ਹੋਇਆ ਹੁਣ।
ਹੁਣ ਦੂਏ ਪਾਸੇ ਨੂੰ ਕਰ ਗਿਆ। ਰਾਤ ਹਵਾ ਜੀ ਚੱਲੀ ਜਿਹੜੀ ਮੜੀ ਜੀ ਕੱਲ, ਹੁਣ ਇੱਧਰ ਨੂੰ ਕਰ ਗਿਆ। ਪਹਿਲਾਂ ਸੋਹਣਾ ਪਰਲੇ ਪਾਸੇ ਨੂੰ ਇੱਕ ਪਾਸੇ ਨੂੰ ਗਿਰਿਆ ਵਾ ਤਾਂ ਉਹ ਹਾਂ ਦੋ ਪਾਸੇ ਨੂੰ ਹੋ ਗਿਆ।
ਹੂੰ।
ਚੱਲ ਕੋਈ ਨਹੀਂ, ਕਰ ਸ਼ੁਰੂ। ਮਿਲੋ ਜੀ ਭੋਲੂ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਅੰਬੀਆਂ ਲੱਗਿਆ ਵਾ ਤੋੜਨ, ਹਜੇ ਲੱਗੀ ਜਾਂਦੀਆਂ।
ਹਾਂ, ਹੋਰ ਹੈ ਤਾਂ ਦੇ
ਪੱਕੀ ਆ।
ਪੱਕੀਆਂ ਵੀ ਆ, ਵਿੱਚ ਲੈ ਗਿਆ ਤਾਂ ਚਾਰ ਪੰਜ ਗਿਰੀਆਂ ਹੋਈਆਂ ਦੇਖੋ
ਹਾਂ,
ਲੱਗੀਆਂ ਹੋਈਆਂ ਤਾਂ ਲੱਗੀਆਂ, ਉਹ ਉੱਪਰ ਲੱਗੀਆਂ ਹੋਈਆਂ।
ਇਹ ਦੂਆ ਜ਼ਿਆਦਾ ਭਾਦੋਂ ਵਾਲਾ ਲੇਟ ਪੱਕਦਾ, ਦੇਖ ਲੈ ਇਹਨੇ ਭਾਦੋਂ ਦੇ ਵੀ ਅੱਧੀ ਲੰਘ ਜਾਣਾ ਮੈਨੂੰ ਲੱਗਦੀ ਹਲੇ।
ਭਾਦੋਂ ਹਾਂ, ਇਹ ਦੇਖਦੀ ਕਿਹੜੇ ਹੈਗੀਆਂ ਹੁਣ ਪੱਤੇ ਹਰੇ ਜਿਹੇ ਪੱਤੇ ਵੀ ਗੁੱਡੀ ਜਿਹੀ ਹੋ ਜਾਂਦੀ ਹੈ।
ਅੰਬੀ ਵੀ ਹਰੀ ਹੈ ਕਿ ਸ਼ਾਮ ਦਾ ਟਾਈਮ ਆ।
ਸ਼ਾਮ ਦਾ ਟਾਈਮ ਹੈ ਜੇ ਸਾਡੇ ਕਾਂ ਪੇਸ਼ ਪਏ ਹੋਏ ਮੇਰੇ, ਪਤਾ ਨਹੀਂ ਸਾਲੇ ਕਾਹਦੇ ਨਾ ਕੋਈ ਆ ਲੈਣਾ ਦੁੱਧ ਆ, ਉਰੇ ਤਾਂ ਹੈ ਨਹੀਂ ਨਾ।
ਕਾਤੇ ਆ ਲੈਣਾ ਹੁਣ ਇੱਥੇ ਕਿਤੇ। ਆਹੋ ਫਿਰ ਉਹੀ ਕਿਹਾ ਤੈਨੂੰ, ਕਿਤੇ ਤਾਂ ਹੋਊਗਾ ਤਾਂ ਹੀ ਆ।
ਹਾਂ, ਸਾਲੇ ਖੜੇ ਨਹੀਂ ਛੱਡਦੇ,
ਇਹਦੇ ਮਾਰੋ ਚਾਰ ਪੰਜ ਠੁੰਗਾ ਭੋਲੂ ਦੇ।
ਮਾਰਦੇ ਸਾਲੇ ਆ ਕੇ ਲੈ ਗਿਆ।
ਲੈ
ਅੰਬੀਆਂ ਤਾਂ ਲੱਗੀਆਂ ਹੋਈਆਂ ਪਰ ਸਾਲੀ ਹੁਣ
ਚੱਲ ਥੋੜੀਆਂ ਰਹਿ ਗਈਆਂ ਹੁਣ ਤਾਂ ਮੁੱਕ ਗਈਆਂ।
ਕਹਿੰਦਾ ਦੋ ਤਿੰਨ ਕੁ ਮੈਂ ਸਵੇਰੋਂ ਚੱਕ ਕੇ ਉਰੇ ਗਿਰੀਆਂ ਹੋਈਆਂ।
ਚੱਲ ਆ ਜਾ ਉਧਰ ਨੂੰ।
ਮੈਨੂੰ ਇਹ ਕਹਿੰਦਾ
ਲੈ ਮੇਰੇ ਕਿਤੇ ਆੜੀ ਆ ਉਹ, ਇੰਨੇ ਕ ਡੰਡੇ ਗਲ ਗਿਆ ਹੋ ਜੂ।
ਮਾੜਾ ਜਿਹਾ ਫਿਰ ਨਹੀਂ ਸਾਲੇ ਸਿਰ ਵਿੱਚ ਬਹੁਤ ਬੁਰੀ ਠੰਗ ਮਾਰਦੇ।
ਉੱਪਰ ਟੰਗ ਲਾ। ਉਹੀ ਕਿਹਾ ਵੀ ਅੰਟੀਨੇ ਵਾਂਗੂ ਟੰਗ ਲਾ ਸਿਰ ਪਰ। ਹਜੇ ਪਰਨੇ ਕਰਕੇ ਨਹੀਂ ਕੁਛ ਕਹਿੰਦੇ, ਜੇ ਪਰਨਾ ਨਾ ਹੋਵੇ ਫੇਰ ਦੇਖੀ, ਫੇਰ ਤਾਂ ਐਨ ਸਿਰ ਦੇ ਵਿੱਚ ਠੁੰਗ ਮਾਰੂੰਗੇ।
ਹੂੰ
ਇਹ
ਹੂੰ
ਲੱਗੀ ਗੰਭੋਲੇ ਚ ਆ ਗਈ ਇਹ ਵੀ।
ਆ ਗਈ
ਸਪਰੇਅ ਕਰਾਈਏ ਕੱਲ ਨੂੰ ਯਾਰ, ਫੰਗੀ ਸਾਈਡ।
ਕਾਹਦੀ ਕਰਨੀ ਆ ਮਾਰੋ ਸਾਲੀ ਉਹ ਫਿਰ ਨਹੀਂ ਪਤਾ
ਹੁਣ ਲਾ ਪਦਾਨ ਦਾ ਟਾਈਮ ਆ ਹੁਣ।
ਹੋਰ ਹੁਣ ਸਾਰੇ ਪਰ
ਲੈ
ਪਤਾ ਕਿਆ ਲੋੜ ਆ ਫੰਗੀ ਸਾਈਡ ਬਿਮਾਰੀ ਨੂੰ
ਉਹ ਫਿਰ ਪਦਾਨ ਕਾਹਤੇ ਪਾਉਣੀ ਜੇ ਬਿਮਾਰੀ ਨਹੀਂ?
ਬਸ ਫਿਰ ਜੜ ਤੇ ਨਹੀਂ ਨਾ ਲੱਗੂਗੀ ਬਿਮਾਰੀ।
ਉਹ ਨਹੀਂ, ਪਦਾਨ ਪਹਿਲਾਂ ਪੈਂਦੀ ਹੁੰਦੀ ਆ, ਹੁਣ ਲੇਟ ਹੋ ਗਈ।
ਆ ਹੁਣ ਇਸ ਟਾਈਮ ਪੈਂਦੀ ਸੀ, ਪਹਿਲਾਂ ਅਸੀਂ ਇਹੀ ਟਾਈਮ ਪਾਉਂਦੇ ਤੇ ਨਸਾਰੇ ਜੇ ਪਰ ਆਉਂਦੀ
ਇਹ ਹਫਤਾ ਪਹਿਲਾਂ ਪੈਣੀ ਤੀ।
ਤਾਂ ਤਾਂ ਠੀਕ ਆਉਂ ਵੈਸੇ।
ਤਾਂ ਤਾਂ ਵਧੀਆ।
ਇਹਦੇ ਪਤਾ ਨਹੀਂ ਕਾਹਦੇ ਉੱਚੇ ਨੀਵੇਂ ਪਰ ਉੱਥੇ ਦੇ ਕਿਆ ਗੱਲ ਹੋ ਗਈ ਹੈ ਦਿਖਾਉਂਦਾ ਨਾ ਤੈਨੂੰ
ਜੱਸੇ ਦੇ ਦੇਖਿਆ ਨਹੀਂ ਇੱਥੇ ਬਹੁਤ ਕਾਲੇ ਆਹ ਉਰੇ ਨੂੰ, ਆਹ ਉਰੇ ਨੂੰ
ਪਤਾ ਨਹੀਂ ਸਾਲੇ ਕਾਹਦੇ ਕਾਲੇ ਨੇ।
ਜ਼ਿਆਦਾ ਰੇ ਪਾਤਾ ਹੁਣ।
ਉਹਨੇ ਨਹੀਂ ਪਾਇਆ ਮਿੱਠੂ ਨੇ ਮੈਂ ਤਾਂ ਪਾਇਆ ਹੀ ਨਹੀਂ,
ਆ ਦੂਆ ਰੇ ਤੈਂ ਪਾਇਆ, ਉਹੀ ਸ਼ਿਮੂ ਦਾ ਨਾਂ ਲਈ ਆਹ ਹੈ
ਨਹੀਂ ਉਹਨੇ ਪਾਇਆ ਪਿਆ ਤਾਂ ਥੱਲੇ ਕਿਤੇ ਚੱਕ ਕੇ ਕਹਿੰਦਾ ਬਸ ਇਹ ਪਾ ਕੇ ਆਉਣਾ ਪਾਇਆ।
ਫੇਰ ਦੁਬਾਰਾ।
ਹਾਂ ਉਹ ਨਹੀਂ, ਉਹਦੇ ਬਾਅਦ ਪਿਆ ਅੱਧਾ ਕੁ ਥੈਲਾ ਇਹਦੇ ਵਿੱਚ ਇਹਦੇ ਦੋਹਾਂ ਵਿੱਚ ਆ ਗਿਆ।
ਹਾਂ ਅੱਛਾ,
ਦੇਖ ਤਾਂ ਉੱਚੇ ਨਹੀਂ ਗਏ, ਉੱਧਰ ਉੱਚੇ ਨਹੀਂ, ਇੱਧਰ ਤਾਂ ਘੱਟ ਆ।
ਹੈਂ, ਇਹ ਵੀ ਹੈਗੇ ਆ, ਪਰ ਇਹ ਬਿਮਾਰੀ ਨਹੀਂ ਹੈਗੀ।
ਹਾਂ
ਇਹ
ਉਹ ਹੈ।
ਜਿਹੜੀ ਅਗੂ ਬਿਮਾਰੀ ਹੁੰਦੀ ਉਹ ਨਹੀਂ ਹੈਗੀ ਇਹ।
ਹੂੰ ਦੇਖਣਾ ਪਤਾ ਨਹੀਂ ਕਾਤੇ ਹੈ ਤਾਂ ਠੀਕ ਹੈ, ਤਾਂ ਸਕਾਏ ਪਏ ਆ।
ਹੂੰ ਐਂ ਦੇਖਦੇ ਆ।
ਹੂੰ
ਮੈਨੂੰ ਐ ਲੱਗਦਾ ਵੀ ਜਿਕਣਾ ਛਿੱਦੇ ਹੁੰਦੇ ਆ ਇਹ।
ਪਤਾ ਨਹੀਂ ਪਤਾ ਨਹੀਂ ਕੀ ਗੱਲ ਹੈ, ਸਮਝ ਨਹੀਂ ਆਉਂਦੀ। ਊਂ ਆਹ ਤਾਂ ਭਰਿਆ ਆ ਥੱਲੇ ਤੇ ਆਹ ਇਹਨਾਂ ਛੇਤੀ ਨਿਕਲ ਆਉਣਾ ਬਾਹਰ, ਛੇਤੀ ਉਹ ਨਿਕਲ ਆਉਣਾ ਬਾਹਰ ਇਹਨਾਂ ਨੇ।
ਹੂੰ ਹਾਂ ਦੇਖਦੇ ਆਂ ਤਾਂ ਹੈਂ। ਹੂੰ
ਉਹ ਐ ਉੱਚੇ ਨਹੀਂ ਮੈਂ ਉਹ ਦੇਖ।
ਉਹ ਰੇ ਕਰਕੇ ਆ, ਉਹ ਰੇ ਦੀ ਦਿਖਦੀ ਆ ਕਰਾਮਾਤ, ਇਹ ਚ ਦਿਖਦੇ ਆ ਉੱਚੇ ਨੀਵੇਂ।
ਹਾਂ ਹਾਂ ਇਹਦੇ ਵੀ ਦਿਖਦੇ ਆ। ਹਾਂ
ਹੂੰ
ਪਤਾ ਨਹੀਂ ਕਾਹਤੇ ਸਾਲੇ ਕਹੇ ਜਿਹੇ ਬੀਜ ਆਉਂਦੇ ਆ।
ਪਰ ਬੰਗੋਲੇ ਚ ਆ ਗਏ ਹੂੰ ਸਾਰੀ ਇਹ,
ਹਾਂ ਆਏ ਜਾਣੇ ਆ।
ਹਫਤੇ ਤੱਕ ਇਹਨੇ ਨਿਕਲਿਆ ਹੋਣਾ।
ਹੂੰ
ਇਹ ਤਾਂ ਹੈ। ਮੈਂ ਕਹਿੰਦਾ ਛੱਬੀ ਸਭ ਤੇ ਲੋਟ ਆ ਯਾਰ।
ਆ ਛੱਬੀ ਉਹ ਦੇਖ ਲੈ, ਵਧੀਆ ਫਸਟ ਕਲਾਸ ਖੜੀ ਆ ਇਹ ਵੀ।
ਉਹੀ ਕਹਿੰਦਾ ਜਦ
ਹਾਂ ਵਿਹਲਾ ਹੋਈ ਉਹਦਾ ਤਾਂ ਵਧੀਆ ਹਾਈਬ੍ਰਿਡ ਬਰੂਟਾਂ ਜੀਆਂ ਨਾਲੋਂ ਤਾਂ ਉਹ ਤਾਂ ਬਹੁਤ ਵਧੀਆ ਚੀਜ਼ ਹੈ ਯਾਰ।
ਹੂੰ ਹੂੰ
ਫੇਰ
ਕਦ ਲਾਈ ਆ,
ਬਾਅਦ ਵੀ ਲਾਈ ਆ ਦੇਖ ਲੈ ਆ ਗਈਆਂ ਉਹਦੇ ਵਿੱਚ ਐ ਆ।
ਉਹੀ ਕਹਿੰਦਾ ਵੀ ਕਦ ਲਾਈ ਆ ਕਦ ਵੱਢ ਲੈਣੀ।
ਇਹਦਾ ਸਭ ਤੋਂ ਵਧੀਆ ਬੀਜ ਆ, ਸਭ ਤੋਂ ਸੁਥਰਾ, ਸਭ ਪਾਸੇ ਨਾ ਗਿਰਦਾ ਨਾ ਬਾਹਰ ਤੇ ਐ ਆ।
ਹੂੰ ਆ ਕਹਿੰਦੇ ਵੱਢੀ ਵੀ ਚੂਹੇ ਨੇ,
ਵਰਤੀ ਹੋਣੀ ਕਾਫੀ ਨੇ ਰੇਰੂ ਜ਼ਿਆਦਾ ਚੂਹੇ ਹੀ ਆ ਇੱਥੋਂ ਖੱਡ ਜੀ ਲੱਗਦੀ ਸਾਲੀ ਮੈਨੂੰ।
ਚੂਹਾ ਹੀ ਆ
ਹੂੰ ਇਹਦੇ ਨਾਲ ਸਪਰੇਅ ਜੀ ਮਾਰ ਦਵਾ ਲਾਗ ਲਾਗ ਹੈ ਨੀ, ਕੱਲ ਨੂੰ ਮਾਰੂੰਗਾ ਝੱਟ ਫਟ, ਸਾਫ ਜੀਆਂ ਰਹਿੰਦੀਆਂ ਡੌਲਾਂ।
ਮਾਰਦੇ ਆ। ਉਹ ਤਾਂ ਹੈ ਉਹ ਆ।
ਗੰਨਾ ਹੁਣ ਤਾਂ ਠੀਕ ਲੱਗਦਾ ਮੈਨੂੰ।
ਗੰਨਾ ਵੀ ਦੇਖ ਲੈਂਦੇ ਆ, ਪਰ ਉਦੋਂ ਦਾ ਸਮਾਨ ਪਾਤਾ ਉਹਦੇ ਚ, ਫਰਕ ਪੈ ਜਾਂਦਾ ਇੰਨੇ ਚ।
ਹਾਂ ਆ ਇਹ ਤਾਂ ਹੈ।
ਹੋਰ ਆ ਗਈ ਤੇ ਟਰੈਕਟਰ ਚੱਲਦਾ ਸਾਹਿਬਜੋਤ ਦਾ ਚੱਲਦਾ ਹੁਣ।
ਆਹੋ ਕੋਈ ਉੱਥੇ ਉਹਦੇ ਵਿੱਚ
ਗੰਨਾ ਬੰਨਣ ਨੂੰ ਕਿਹਾ ਤਾਂ ਦੂਈ ਵਾਰੀ ਆਏ ਆਉਂਦੀ ਨਹੀਂ ਹੈਗੇ ਯਾਰ,
ਉਦਘਾਟਨ ਪਤਾ ਨਹੀਂ ਕਦ ਕਰਨਾ ਇਹਨਾਂ ਨੇ,
ਉਹ ਨਹੀਂ ਹਲੇ ਪਤਾ। ਚੱਲ ਗੰਨਾ ਵੀ ਦੇਖ ਲੈਂਦੇ ਆ, ਕਿਆ ਕਹਿੰਦਾ ਤੇਰਾ।
ਤਾਂ ਕੀ ਗੱਲ ਹੋ ਗਈ।
ਭਾਬੀ ਤਾਂ ਉਧਰ ਨੂੰ ਜਾਂਦੀ ਸੀ ਘੁੰਮਣ, ਘਰ ਦੇ ਵੀ ਉਧਰ ਨੂੰ ਗਏ ਵੇ ਸੈਰ ਨੂੰ।
ਆਹੋ ਗਈ ਹਾਂ। ਹੂੰ
ਉਹ ਤਾਂ ਹੈ ਉਹ ਆ। ਕੋਈ ਜਾਨਵਰ ਵੀ ਲੰਘਿਆ ਵਾ ਇਹ।
ਪੈਣਾ ਉਹ ਨਹੀਂ ਰੰਬੀਆਂ ਕਰਕੇ
ਅੰਬੀਆਂ ਮੁੱਕ ਤਾਂ ਗਈਆਂ, ਰਹੀਆਂ ਕਿਹੜੀਆਂ
ਉਹ ਆਈ ਜਾਂਦੀਆਂ ਗੁੱਠਣੀਆਂ ਗਾਠਣੀਆਂ ਕਰਕੇ ਸਾਲੀਆਂ ਆਈ ਜਾਂਦੀਆਂ।
ਲੈ
ਹਾਂ
ਕਹੇ ਤਾਂ ਹੈ ਨਹੀਂ ਹੁਣ ਉਹੀ ਜਿਹੜੇ ਦੋ ਫਲ ਉਹ ਵੀ ਖਾ ਜੂਗੇ। ਮੈਂ ਇੱਕ ਚੀਜ਼ ਦੇਖੀ ਬਰਸੀਨ,
ਲੇਜ਼ਰ ਦਾ ਫਾਇਦਾ ਤਾਂ ਬਹੁਤ ਆ, ਲੇਜ਼ਰ ਨਾਲ ਦੇਖ ਇੱਕ ਸਾਰ ਉਹ।
ਉਹ ਵੀ ਆ, ਮੈਂ ਇੱਕ ਹੋਰ ਦੇਖਿਆ ਬਰਸੀਨ ਵਾਲੇ ਖੇਤ ਦਾ ਲੈਦੀ ਫਰਕ ਆ।
ਹਾਂ ਉਹਦਾ ਫਿਰ ਹੈ ਉਹ ਨਾ ਸਾਲੇ ਉਹ ਹੋਵੇ ਨਾ ਪਾਸ ਤੇ ਆ ਤਾਂ ਜੁਦੇ ਹੀ ਦੇਖਦੇ ਆ।
ਆਹ ਖੱਤੀ ਆ ਉੱਥੇ ਤੱਕ ਲੈਦੀ ਆ।
ਇਹ ਚਾਹੀਦੀ ਥੋੜੀ ਜਿਹੀ ਲੇਟ ਛੱਬੀ।
ਤੈਨੂੰ ਕਹੀ ਤਾਂ ਹੈਗਾ, ਤੂੰ ਤਾਂ ਪਹਿਲੀ ਖੇਤੀ ਬੀਜੀ ਬੈਠਾ ਤਾ।
ਉਹ ਜਿਹੜੀ ਉਹ ਮੈਂ ਗੱਲ ਕਰਨ ਲੱਗਾ, ਹੋਰ ਲਾ ਦਿੰਦੇ ਪੰਦਰਾਂ ਸੋਲਾਂ ਨੂੰ, ਉਹ ਨਹੀਂ ਚਾਹੀਦੀ ਇਹ। ਇਹ ਚਾਹੀਦੀ ਪੰਜ ਛੇ ਤਰੀਕ ਸੱਤ ਤੱਕ।
ਇਹ ਨਹੀਂ, ਹਾਂ ਦਸ ਨਹੀਂ ਯਾਰ, ਪੰਜ ਪਹਿਲੀ ਤੇ ਬਾਅਦ ਚਾਹੀਦੀ ਜਾਂ ਮਰਜ਼ੀ ਲਾ ਲਾ, ਕੋਈ ਚੱਕਰ ਨਹੀਂ ਹੈਗਾ।
ਹਾਂ, ਫਿਰ ਝਾੜ ਦਿੰਦੀ ਹੈ ਇਹ।
ਬਹੁਤ ਝਾੜ ਦਿੰਦੀ, ਮੈਂ ਦੇਖਿਆ ਛੱਪੀ।
ਹਾਂ
ਇੱਕ ਹੋਰ ਆ, ਇਹਦਾ ਰੇਹ ਵੀਹ ਪੱਚੀ ਦਿਨ ਵਿੱਚ ਪੂਰਾ ਕਰ ਦੋ, ਤੀਹ ਦਿਨ ਚ,
ਹਾਂ। ਅੱਛਾ, ਆਹੋ ਚਾਲੀ ਦਿਨ ਦੇ ਵਿੱਚ ਵਿੱਚ।
ਤੀਹ ਦਿਨ ਤੇ ਉੱਪਰ ਨਾ। ਨਹੀਂ, ਇਹ ਨਹੀਂ ਚਾਲੀ ਦਿਨ ਮੰਗਦੀ ਹੈਗੀ ਇਹ, ਤੀਹ ਕੁ ਦਿਨ ਵਿੱਚ ਇਹਦਾ ਪੂਰਾ ਹੋਣਾ ਚਾਹੀਦਾ।
ਹਾਂ ਹਾਂ। ਅੱਛਾ।
ਦੂਈਆਂ ਵੈਰਾਈਟੀਆਂ ਜਿਹੜੀਆਂ ਉਹ ਪਈਆਂ ਚਾਲੀ ਦਿਨ ਲਿਖਾ ਦੇ, ਇਹਦਾ ਨਹੀਂ ਚਾਲੀ ਦਿਨ ਲੰਘਣਾ ਹੈਗਾ।
ਹੂੰ ਹੂੰ ਹੂੰ
ਹਾਂ, ਇਹ ਤਾਂ ਉਹ ਵੀ ਤੀਹ ਬੱਤੀ ਦਿਨ ਲਾ ਲਾ ਬਸ, ਪੈਂਤੀ ਦਿਨ ਬਾਈ ਹੱਦ ਆ।
ਹੂੰ।
ਉਹ ਤੇ ਪਹਿਲਾਂ ਇਹਦਾ ਰੇਹ ਪੂਰਾ ਕਰ ਦੋ ਜਿਹੜਾ ਪਾਉਣਾ ਦੋ ਤਿੰਨ ਵਾਰੀ ਜਿੰਨਾ ਵੀ। ਉਹ ਬਾਸਮਤੀ ਦੇਖ ਲਾ ਉਦਣ ਮੇਰੇ ਵਾਲੀ ਕਿਆ ਕਹਿੰਦੀ ਹੁਣ।
ਦੇਖ ਤਾਂ ਤੂੰ ਕਹਿੰਦਾ ਹੋਣੀ ਨਹੀਂ ਹੋਣੀ ਨਹੀਂ ਸਾਡੀ, ਦੇਖ ਲੈ। ਆਹ ਵੀ ਵਧੀਆ, ਪਰ ਇਹਨੇ ਕੱਖੇ ਨਹੀਂ ਕੱਢੇ।
ਮੈਂ ਰੇਹ ਬਹੁਤ ਪਾਇਆ ਬਾਈ ਉਦਣ।
ਮੈਂ ਨਹੀਂ ਦੇਖਦਾ ਕੁਛ ਵੀ, ਮੈਂ ਇੱਕ ਵਾਰੀ ਯੂਰੀਆ ਪਾਇਆ ਉਹ ਪੰਜ ਸੱਤ ਕਿਲੋ, ਪੰਜ ਸੱਤ ਕਿਲੋ।
ਮੈਂ ਵੀ ਇੱਕ ਵਾਰੀ ਪਹਿਲਾਂ ਮੈਂ ਇੱਕ ਵਾਰੀ ਯੂਰੀਆ ਪਾਇਆ ਤਾਂ ਉਦਣ ਗੰਨੇ ਵਿੱਚੋਂ ਬਚਣੇ ਕਰਕੇ ਮੈਂ ਸਮਝ ਲਾ ਵੀ ਤੂੰ ਦੇਖ ਲਾ ਵੀ ਵੀਹ ਕਿਲੋ ਦੀ ਝੋਲੀ ਹੋਣੀ ਆ, ਵੀਹ ਕਿਲੋ ਦੀ ਝੋਲੀ ਉਹ ਮਾਰੀ ਇਹਦੇ ਵਿੱਚ ਇੱਕ ਕਨਾਲ 'ਚ।
ਹੂੰ। ਹਾਂ ਐ
ਹੁਣ ਅੱਠ ਕਨਾਲਾਂ ਦੀ ਇੱਕ ਕੁਆਂਟਲ ਸੱਠ ਕਿਲੋ ਰੇਹ ਬਣ ਗਿਆ।
ਜੀਰੀ ਵੀ ਐਨ ਪਈ ਆ ਫਿਰ ਹੁਣ ਜਾ ਕੇ ਦੇਖੀ ਕਹੀ ਜਿਹੀ ਬਣੀ ਪਈ ਐਨ, ਕਾਲੀ ਸ਼ਾਹ ਪਈ।
ਹੋ ਮੈਂ ਦੇਖੀ ਅੱਜ ਕਿਆ ਕਹਿੰਦਾ ਗੰਨਾ
ਕੱਖ ਕੁੱਖ ਵੀ ਨਹੀਂ ਹੈਗੀ। ਗੰਨਾ ਠੀਕ ਆ, ਪੱਤਾ ਪੁੱਤਾ ਗੋਭੀ ਸਰੋਂ ਕਰਕੇ ਪੱਤਾ ਵਿੱਚੇ ਝੜਿਆ ਹੋਇਆ ਇੱਕ ਤਾਂ, ਉਹਦਾ ਵੀ ਫਰਕ ਹੈ, ਪਰ ਡਾਇਆ ਡੂਆ ਵੀ ਬਥੇਰਾ ਪੈ ਲਿਆ।
ਹੈਂ। ਚੱਲ ਪਪੂਲਰ ਦਾ ਛਾਲਾ ਮਾਰਦੇ ਆ, ਹੋਰ ਨਹੀਂ ਜੇ ਦੇਖ।
ਗੜਾਈ ਗੜੂਆ ਪਪੂਲਰ ਤਾਂ ਬਹੁਤ ਮੋਟੇ ਹੋ ਗਏ।
ਹੋ ਪਪੂਲਰ ਤਾਂ ਹੋ ਗਏ, ਗੰਨੇ ਨੇ ਤਾਂ ਹੋਇਆ ਹੋਣਾ, ਗੰਨਾ ਵੀ ਵਧੀਆ ਖੜਾ।
ਹਾਂ, ਗੰਨਾ ਵਧੀਆ। ਚੱਲ ਦੋ ਪਰਚੀਆਂ ਤਾਂ ਹੋਣਗੀਆਂ ਛੋਟੀਆਂ।
ਛੋਟੀਆਂ ਦੋ ਹੋਊਗੀਆਂ ਯਾਰ, ਹੱਦ ਹੋ ਗਈ।
ਹੂੰ, ਪਰਾਂ ਦਾ ਪਚਾਸੀ ਜਿਹਾ ਥੋੜਾ ਜਿਹਾ।
ਚਲੋ ਪੀੜਨੇ ਨੂੰ ਰੱਖ ਲਾਂਗੇ, ਫੇਰ ਵੀ ਦੋ ਤੇ ਤਾਂ ਜ਼ਿਆਦਾ ਹੋ ਜਾਣੀਆਂ। ਤੁਹਾਡਾ
ਪਤਾ ਨਹੀਂ ਹੁਣ ਆਓ ਹੈ ਤਾਂ ਤੁਹਾਡਾ ਹੁਣ ਕਿਆ ਪਤਾ।
ਡੇਢ ਸੌ ਕੁਆਂਟਲ ਟੱਪ ਜਾਣਾ ਆਰਾਮਦਾਰੀ ਗੱਲ, ਬੂਟਿਆਂ ਕਰਕੇ ਫੇਰ ਵੀ ਡੇਢ ਸੌ ਟੱਪ ਜਾਣਾ ਇਹਨੇ।
ਬੂਟਿਆਂ ਕਰਕੇ ਆ ਨਾ। ਇਹ ਤਾਂ ਵਧੀਆ ਜੇ ਡੇਢ ਸੌ ਟੱਪ ਗਿਆ।
ਨਾ ਨਾ ਹੋ ਜਾਣਾ ਇਹਨੇ, ਹਜੇ ਟਾਈਮ ਪਿਆ ਬਹੁਤ ਯਾਰ, ਸਾਰਾ ਮਹੀਨਾ ਪਿਆ ਹਲੇ ਸਤੰਬਰ, ਠੀਕ ਆ, ਅੱਧੇ ਅਕਤੂਬਰ ਤੱਕ ਗੰਨਾ ਵਧੀ ਜਾਂਦਾ।
ਹੂੰ ਹੂੰ
ਆਹ ਮਹੀਨਾ ਹੋਣੀ ਦਾ ਗੰਨੇ ਦਾ ਪੂਰਾ ਗਰੋਥ ਕਰਨ ਦਾ ਇੱਕ ਮਹੀਨਾ।
ਹੂੰ
ਹਜੇ ਇੱਧਰ ਵੀ ਦਸ ਦਿਨ ਪਏ ਆ ਭਾਈ, ਚਾਲੀ ਪੰਜਾਹ ਦਿਨ ਪਏ ਹਲੇ ਗੰਨੇ ਦੇ ਵਧਣ ਦੇ।
ਹੂੰ
ਹੁਣ ਪੰਜਾਹ ਦਿਨ ਚ ਪੂਰੀ ਨੇਰੀ ਠਾਲਣੀ ਨੇ।
ਪੂਰੀ।
ਐਂ ਤਾਂ ਹਲੇ ਹੈਗਾ ਕੋਈ ਕੋਈ ਆ ਥੋੜਾ ਮੋਟਾ
ਹਾਂ।
ਰਹਿੰਦਾ ਹੀ ਐਂ ਤਾਂ।
ਹੂੰ
ਚੱਲ ਇੱਕ ਐਂ ਆ ਵੀ ਟੌਪ ਬੋਰਰ ਦਾ ਇਹ ਪੰਗਾ ਵੀ ਜਿੱਥੇ ਪਿਆ ਗੰਨਾ ਉੱਥੇ ਹੀ ਖੜ ਗਿਆ, ਉਹ ਤੇ ਬਾਅਦ ਨਹੀਂ ਵੱਧਦਾ ਇਹ।
ਹੂੰ
ਹੋਰ ਬਿਮਾਰੀਆਂ ਗੱਲ ਹਲੇ ਵਧੀ ਜਾਂਦਾ।
ਹਾਂ,
ਕੱਖ ਤਾਂ ਸਵੇਰੇ ਵੱਢ ਲੈ ਗਿਆ ਤਾਂ
ਕੱਖ ਤਾਂ ਮੈਂ ਸਵੇਰੇ ਲੈ ਜਾਂਦਾ ਹੁੰਦਾ ਹੈ ਜਾਂ।
ਮੈਂ ਵੀ ਅੱਜ ਸਵੇਰੇ ਭੈਣਾਂ ਹੀ ਐਵੇਂ ਦੀ ਮੰਜੂਆਂ ਹੀ ਲਿਆ ਨਹੀਂ ਹੋਏ।
ਆਹੋ, ਕੈ ਕੁ ਵਜੇ ਗਏ ਆ?
ਉਹ ਗਏ ਆ ਗਿਆਰਾਂ ਕੁ ਵਜੇ।
ਮੇਰਾ ਬਸ ਕੱਖਾਂ ਵਿੱਚ ਸਾਢੇ ਦਸ ਗਿਆਰਾਂ ਮੈਨੂੰ ਕੱਖਾਂ ਵਿੱਚੇ ਵੱਜ ਜਾਂਦੇ।
ਹੂੰ, ਉਲਝੇ ਫਿਰੀ ਜਾਂਦਾ।
ਹਾਂ, ਉਲਝਿਆ ਰਹਿਣਾ ਕਦੇ ਫੇਰ ਉਰੇ ਵੱਢਣ ਆ ਜਾ।
ਮੈਂ ਫਿਰ ਕਿਆ ਕਰਿਆ, ਸਵੇਰੇ ਵੱਢੇ ਨਹੀਂ ਮੈਂ, ਹੁਣ ਫਿਰ ਮੈਂ ਵੱਢਣ ਆਇਆ।
ਹਾਂ ਹਾਂ
ਹੁਣ ਅਸੀਂ ਫਿਰ ਦੋ ਦਿਨ ਦੇ ਵੱਢ ਕੇ ਲੈ ਕੇ ਗਏ, ਕੱਲ ਉਧਰ ਨੂੰ ਜਾਣਾ ਫਿਰ ਰੱਖੜੀ ਬੰਨਣ।
ਕਿੱਧਰ?
ਨਾਨਕਿਆ ਕਹਿੰਦਾ, ਮੈਂ ਕਿਹਾ ਭਾਈ ਹੁਣ ਦੋ ਦਿਨ ਦੇ ਵੱਢ ਲਾ, ਹੋਰ ਕਿਆ ਕਰਨਾ ਹੁਣ।
ਆਹੋ ਆਹੋ ਆਹੋ, ਉੱਧਰ ਵੀ ਜਾਣਾ। ਗੱਲ ਐ ਆ, ਹੁਣ ਉਰੇ ਆ ਜਾ, ਹੋਰੇ ਕੰਮ ਲੱਗ ਜਾਂਦਾ ਬੰਦਾ ਆ ਕੇ।
ਹੂੰ,
ਮੋ- ਮੋਟਰ ਵਗੇੜਾ ਮਾਰ ਉਰੇ ਅੱਧਾ ਘੰਟਾ ਲੱਗ ਜਾਂਦਾ ਕੱਖ ਵੱਢਦੇ ਵੱਢਦੇ ਤੇ।
ਉਹ ਤਾਂ ਹੈ ਉਹ
ਇੱਕ ਬੂਟਿਆਂ ਵਿੱਚ ਬਰੀਕ ਆ ਕੱਖ, ਟਾਈਮ ਲੱਗਦਾ ਥੋੜਾ ਜਿਹਾ।
ਬੂਟੇ ਕਰਕੇ ਤਾਂ ਟਾਈਮ ਲੱਗਦਾ।
ਹਾਂ, ਐ ਆ।
ਹਾਂ, ਹੁਣ ਦੇਖ ਕਰੇ ਗਿਆ, ਜੇ ਨਹੀਂ ਬੀਜਦੇ ਹੋਰ ਕੁਝ ਹੋਣਾ ਨਹੀਂ।
ਕੱਖ ਦਾ ਜੇ ਮੈਂ ਕੱਖ ਦਾ ਮੈਂ ਦੋ ਕੱਲ ਦੇ ਵੀ ਪਏ ਆ ਮੇਰੇ।
ਹੋ ਹੁਣ ਜੇ ਬੂਟਿਆਂ 'ਚ ਹੋਰ ਕੋਈ ਬੀਜਦੇ ਉਹ ਹੋਣਾ ਨਹੀਂ, ਇਹ ਟਾਈਮ ਤਾਂ ਕੱਖੇ ਹੋਣੇ ਆ।
ਹੋਰ ਨਹੀਂ ਹੋਣਾ ਕੁਛ। ਹੂੰ।
ਚੱਲ ਆਏ ਆ ਵੀ ਫਿਰ ਹੁਣ ਪੈਸੇ ਵੀ ਆਉਂਦੇ ਆ, ਕੱਖ ਵੀ ਔਖੇ ਸੌਖੇ ਹੁਣ ਵੱਢੀ ਚੱਲੋ।
ਆਹੋ, ਇਹ ਤਾਂ ਹੈ।
ਉਹ ਜਿਹੜੇ ਹੋ ਗਏ ਠੀਕ ਆ, ਫਿਰ ਬੂਟੇ ਵੀ ਵਿਕਦੇ ਆ।
ਆਹੋ, ਜਿਹੜੇ ਹੋ ਗਏ ਠੀਕ ਆ। ਹਾਂ, ਬੂਟੇ ਵਿਕ ਜਾਣੇ ਆ।
ਇੱਕੋ ਚੀਜ਼ ਆ ਹੁਣ ਕੱਖਾਂ ਗਿਣੀ ਨੂੰ, ਚਾਹੇ ਜੇ ਕੱਖ ਇਕੱਲੇ 'ਚ ਬੀਜਦੇ ਫਿਰ ਧਾਨ ਨਹੀਂ ਲੱਗਣੇ ਜਿਹੜਾ ਹੈਗਾ।
ਆਏ ਆ ਬੂਟਾ ਬਾਟਾ ਨੇ, ਚੱਲ ਇਕੱਠੇ ਜੇ ਪੈਸੇ ਆ ਜਾਂਦੇ, ਹੋਰ ਤਾਂ ਕੁਛ ਨਹੀਂ।
ਹੂੰ,
ਊਂ ਤਾਂ ਆਈ ਚਲਾਈ ਆ ਬਸ।
ਸਭ ਕੁਝ ਚੱਲੀ ਜਾਂਦਾ।
ਹਾਂ, ਸਮਝ ਗਿਆ।
ਤੂੰ ਵੀ ਜਾਣਾ ਹੋਣਾ ਕੱਲ੍ਹ ਨੂੰ ਫਿਰ।
ਬਸ ਹੁਣ ਕਿਆ ਪਤਾ ਆਏ ਆ, ਜਾਣਾ ਤਾਂ ਹੈਗਾ ਕੱਲ ਨੂੰ।
ਚੱਲ ਹਾਂ,
ਇੱਕ ਮੈਂ ਤਵੀਆਂ ਜਿਹੀਆਂ ਦੇਖ ਕੇ ਆਇਆ ਤਾਂ ਅੱਠ ਅੱਠ ਹੈ।
ਕਿੱਥੇ ਕਿੱਥੇ ਦੇਖੀਆਂ?
ਪੈਂਤੀ ਹਜ਼ਾਰ ਰੁਪਇਆ ਕਹਿੰਦਾ ਉਹ ਦੇ ਦੂੰਗਾ ਪੈਂਤੀ ਨੂੰ।
ਕਿੱਥੇ ਦੇਖੀਆਂ ਦੀਆਂ ਪੂਰੀ ਆਪਣੀਆਂ ਤਾਂ ਹੋ ਗਿਆ ਨਾ ਸੌਦਾ।
ਫੂਲ ਦੇਖ, ਫੂਲ ਦੇਖੀਆਂ ਦੀਆਂ। ਅਠਾਰਾਂ ਹਜ਼ਾਰ ਰੁਪਇਆ ਦਿੰਦਾ ਤਾਂ ਵੀਰੇ ਦਾ ਉਰੇ, ਮੈਂ ਤਾਂ ਹੈ ਨਹੀਂ ਤਾਂ ਜਦ ਤੈਨੂੰ ਮੈਂ ਫੋਨ ਕਰਿਆ ਤਾਂ।
ਅੱਛ- ਹਾਂ, ਮੈਂ ਵੀ ਰੋਪੜ ਦਾ।
ਫੇਰ ਉਹ ਉਹ ਤੇ ਉਹਨੇ ਕਿਤੇ ਵਿਕਦੀਆਂ ਉਹ, ਫਿਰ ਮੈਂ ਤਾਂ ਹੁੰਦਾ ਮੈਂ ਤਾਂ ਚੁਕਾ ਦੇਣੀਆਂ ਨੇ।
ਹੂੰ, ਵੇਚ ਦੇਣੀ ਦੀ ਹੁਣ।
ਹਾਂ, ਚੱਲ ਕੋਈ ਮੋਰਿੰਡੇ ਮੁੰਡੇ ਵਾਲੇ ਹੋ ਜਾਂਦੇ ਦੱਸੂਗਾ ਫਿਰ ਚ ਕਟਰ ਜਾ ਵੀ ਵੇਚ ਦੂੰਗਾ।
ਹੂੰ,
ਫਿਰ ਉਸ ਤੋਂ ਬਾਅਦ ਕੱਲ ਨੂੰ ਦੇਖਦਾ, ਕੱਲ ਨੂੰ ਤਵੀਆਂ ਲੈ ਕੇ ਆਉਣਾ ਜਾ ਕੇ।
ਆ ਆ ਜਾਣਾ ਉਹਨੇ ਫੇਰ, ਉਹਨੂੰ ਫੋਨ ਕਰ ਲਈ ਤੂੰ। ਲਿਆ।
ਚੱਕਵੀਆਂ ਅੱਠ ਅੱਠ ਵਧੀਆ ਤਵੀਆਂ ਜਾਣੀ।
ਹਾਂ ਠੀਕ ਆ, ਚੱਲ ਚੱਲੀਏ ਕਾਹਨੂੰ।
ਹੂੰ। ਹਾਂ, ਨਵੀਆਂ ਵਰਗਾ ਨੂੰ ਸੱਠ ਹਜ਼ਾਰ ਰੁਪਇਆ ਲਾਉਣਾ।
ਹਾਂ ਠੀਕ ਆ, ਥੋੜੇ ਕੰਮ ਨੂੰ ਪੁਰਾਣੀਆਂ ਕਹਿੰਦੀਆਂ, ਨਵੀਆਂ ਤਾਂ ਇਹ ਵੀ ਜੇ ਬਹੁਤਾ ਹੋਵੇ।
ਹਾਂ, ਚੱਲਦੀਆਂ। ਉਹੀ ਗੱਲ ਆ, ਹੁਣ ਬੂਟਿਆਂ ਵਾਟਿਆਂ ਵਾਹੁਣੇ ਹੋਰ ਇੰਨਾ ਕਿੰਨਾ ਕੁ ਉਰੇ ਮੁਰੱਬਾ ਦਾ।
ਬੂਟੇ ਹੀ ਆ ਬਸ ਇੱਥੇ ਸਾਰੇ ਪਾਸੇ ਤਾਂ ਜੰਗਲੇ ਜੰਗਲ ਦੇ ਇੱਧਰ ਲੈ।
ਹਾਂ, ਜੰਗਲੇ ਜੰਗਲ ਹੁਣ ਨਾ ਉਹ
ਉਹੀ ਆਦਾ ਮੈਂ ਸਾਰੇ ਪਾਸੇ ਦੇਖ ਲੈ, ਪਪੂਲਰੇ ਪਪੂਲਰ ਆ ਚਾਰ ਸਾਲ ਨੂੰ।
ਗਾ। ਹਾਂ, ਇਹ ਤਾਂ ਹੈ। ਆਏ ਦੇ ਪਾਸੋਂ ਜੇ ਫਿਰ ਮੈਂ ਬਹੁਤੀ ਗੱਲ ਜੀ ਨਹੀਂ ਕਰੀ।
ਪਪੂਲਰਾਂ ਦੀ
ਹਾਂ, ਮੈਂ ਕਿਹਾ ਚੱਲ ਹੋਰ ਖਾਂਦੇ ਹੁਣ ਖੜੇ ਤਾਂ ਹੈਗੇ ਆ, ਮਹੀਨਾ ਖਾਂਦੇ ਮੈਂ ਕਿਹਾ ਸਾਲਿਆਂ ਨੂੰ।
ਨਹੀਂ ਹਲੇ ਹੁਣ ਮਹੀਨਾ ਹੋਰ ਸਹੀ, ਉਹੀ ਚੱਕਰ ਆ।
ਹਾਂ, ਕਿਆ ਫਾਇਦਾ ਉਹ ਕਰਕੇ।
ਹੂੰ ਹੂੰ ਚੱਲ ਠੀਕ ਆ।
ਠੀਕ ਆ।
ਮਿਲੋ ਜੀ ਬਿੰਦਰ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਲਾਈਟ ਭਜਾਤੀ?
ਵਧੀਆ ਜੀ। ਲਾਈਟ ਪਾਈ, ਲਾਈਟ ਲੱਗੀ ਹਾਂ ਜਗ੍ਹਾ ਯਾਰ, ਦੋ ਦਿਨ ਹੋ ਗਏ ਇਦਾਂ ਕਰਦੀ ਭਾਦੋਂ ਚੜੀ ਐ।
ਫਰੀ ਕਰ ਫਰੀ ਕਰਕੇ ਤਾਂ ਨਹੀਂ ਕਰਦੀ ਕਿਤੇ?
ਪਤਾ ਨਹੀਂ, ਕੱਲ ਦੀ ਲੱਗੀ ਹੈਰਾਨ ਕਰਨਾ।
ਉਹ ਭੱਜੀ ਜਾਂਦੀ ਆ ਇਹਨਾਂ ਸਗੋਂ ਰਾਤ ਨੂੰ ਨਹੀਂ ਭੱਜਦੀ,
ਹਾਂ, ਮੋਟਰ ਵਾਲੀ ਬਥੇਰੀ ਐ। ਹਾਂ ਨਾ ਚਲੋ ਰਾਤ ਨੂੰ ਮੌਸਮ ਵੀ ਠੰਡਾ ਹੋ ਜਾਂਦਾ ਥੋੜਾ ਜਿਹਾ, ਪਤਾ ਨਹੀਂ ਕਿਆ ਚੱਕਰ।
ਠੰਡਾ ਵੀ ਹੋ ਜਾਂਦਾ। ਉਹ ਰਾਤ ਨੂੰ ਨਹੀਂ ਭੱਜਦੀ, ਜੇ ਕਿਤੇ ਰਾਤ ਨੂੰ ਕੱਟ ਲੱਗ ਜਾਵੇ ਫੇਰ ਔਖਾ।
ਫੇਰ ਬਹੁਤ ਔਖਾ।
ਮੋਟਰ ਵਾਲੀ ਤਾਂ ਭੱਜਦੀ ਨਹੀਂ ਹੈਗੀ। ਮੈਂ ਕਹਿੰਦਾ
ਹਾਂ, ਭੱਜੋ ਨਹੀਂ, ਕੱਲ ਵੀ ਰਾਤ ਵੀ ਚੱਲਦੀ ਤੀ, ਰਾਤ ਵੀ ਸਵੇਰੋਂ।
ਆ ਮਲਕੀਤ ਸਿੰਘ ਤੇ ਮੈਂ ਤਾਂ ਹੀ ਤੈਨੂੰ ਫੋਨ ਕਰਿਆ ਜਦ ਉਧਰ ਡੋਲਾ ਤੋਂ ਟੱਪਣ ਲੱਗ ਗਿਆ ਜਦ ਮੈਂ ਉੱਥੇ ਬੈਠਾ, ਉਹਨੂੰ ਉਹਦੇ ਯਾਦ ਹੀ ਨਹੀਂ ਹੋਣਾ।
ਅੱਛਾ, ਉਹਨੂੰ ਪਤਾ ਵੀ ਨਹੀਂ ਹੋਣ ਨਾਲੇ ਵੀ ਮੋਟਰ ਚੱਲਦੀ ਜ਼ਿਆਦਾ ਨਹੀਂ ਹੈਗਾ।
ਮੈਂ ਉਹਨੂੰ ਫੋਨ ਕਰਿਆ, ਮੈਂ ਕਿਹਾ ਵੀ ਇਹ ਤੇਰਾ ਭਰ ਗਿਆ ਫੁੱਲ, ਡੋਲਾ ਤੋਂ ਟੱਪਣ ਲੱਗ ਗਿਆ।
ਅੱਛਾ,
ਮੈਨੂੰ ਕਹਿੰਦਾ ਕਰੀ ਬੰਦ।
ਮੈਂ ਕਿਹਾ ਵੀ ਹੁਣ ਮੈਨੂੰ ਜਾਣਾ ਪੈਣਾ, ਇਹ ਤਾਂ ਪੰਗਾ ਹੀ ਛੇੜ ਲਿਆ।
ਹਾਂ ਹਾਂ
ਮੈਂ ਤਾਂ ਹੀ ਤੈਨੂੰ ਉੱਥੇ ਤੇ ਬੈਠੇ ਨੇ ਪੈਣਾ ਦੂਏ ਨੰਬਰ 'ਤੇ ਕਰਿਆ, ਤੈਂ ਚੱਕਿਆ ਨਹੀਂ।
ਅੱਛਾ, ਨਾ ਮੈਂ ਹਾਂ ਉਹ ਦੱਸਿਆ ਹੈਗਾ ਤਾਂ ਬਈ ਪਤਾ ਨਹੀਂ ਲੱਗਿਆ।
ਫਿਰ ਮੈਂ ਦੂਏ ਨੰਬਰ 'ਤੇ ਕਰਿਆ ਤਾਂ ਚੱਕ ਲਿਆ, ਤਾਂ ਮੈਂ ਤੈਨੂੰ ਕਿਹਾ ਮੈਂ ਬੰਦ ਕਰ ਦੇ, ਤੈਂ ਮੈਨੂੰ ਉੱਥੇ ਦੇਖ ਲਿਆ ਬੈਠੇ ਨੂੰ।
ਮੈਂ ਦੇਖ ਲਿਆ ਤਾਂ ਭਾਈ ਤੇਰੇ ਮਹਿੰਦੀ ਲੱਗੀ ਵੀ ਤੇਰੇ।
ਮੈਂ ਤਾਂ ਟਾਲਿਆ ਤਾਂ ਮੈਂ ਕਿਹਾ ਮੈਨੂੰ ਉਹ ਪਰਾਂ ਨੂੰ ਘੁੰਮ ਕੇ ਆਉਣਾ ਪੈਣਾ, ਮੈਂ ਤੂੰ ਨੇੜੇ ਆ। ਕਿਹੜਾ ਫੋਨ ਲੈਣ ਦੀ ਸਲਾਹ ਫਿਰ?
ਫੋਨ ਯਾਰ ਦੇਖਦਾ, ਸਾਲਾ ਫੋਨ ਜਿਹਾ ਖਰਾਬ ਲੱਗਿਆ ਕਰਨਾ।
ਹੂੰ
ਹੂੰ ਹੈਂਗ ਜਿਹਾ ਲੱਗ ਗਿਆ ਹੁਣ।
ਮੋਟਰੋਲਾ ਦਾ ਲੈਣਾ ਕਿ ਸੈਮਸੰਗ?
ਦੇਖਦਾ ਯਾਰ ਕਿਹੜਾ ਲਵਾਂ,
ਸੈਮਸੰਗ ਵੀ ਵਧੀਆ,
ਥੋੜੀ ਜੀ ਬਜਟ ਵੀ ਦੇਖਣਾ ਬਸ। ਬਜਟ ਵੀ, ਹਾਂ ਹਾਂ ਬਜਟ ਵੀ ਸਹੀ ਆ ਹੋਵੇ।
ਸੈਮਸੰਗ ਦੇਖ ਲਾ। ਆਪਾਂ ਕਿਹੜੇ ਨਹੀਂ ਚਲਾਈ ਆ ਯਾਰ, ਉਹ ਤਾਂ ਨਿਆਣਿਆਂ ਨੂੰ ਹੁੰਦਾ ਵੀ ਗੇਮਾਂ ਭਰ ਭਰ ਕੇ ਜਾਨ ਨੂੰ ਬਣਾ ਰੱਖਣੀ, ਆਪਣਾ ਤਾਂ ਨੋਰਮਲ ਆ।
ਹਾਂ ਹਾਂ ਬਸ ਬਸ ਬਸ। ਹੂੰ ਹੂੰ ਹੂੰ, ਬਸ ਹੁਣ ਨੂੰ ਜ਼ਰੂਰ ਚਾਹੀਦਾ ਤਾਂ ਵੱਧ ਤੋਂ ਵੱਧ ਵੀਡੀਓ ਦੇਖਣੀ ਆ ਵੱਧ ਤੋਂ ਵੱਧ ਬਸ।
ਹੂੰ ਸੁਣਨੇ ਨੂੰ ਕਰਨੇ ਨੂੰ ਆ ਤੇਰਾ ਉਹੀ ਤਾਂ ਹੈ, ਸਾਰੀ ਦਿਹਾੜੀ ਗਿਆ ਵੀਡੀਓ ਦੇਖਣੀ ਬੈਠਿਆਂ ਨੇ।
ਹਾਂ ਹਾਂ ਹਾਂ
ਲਾਈਟ ਹੈ ਨਹੀਂ।
ਲਾਈਟ ਭੱਜ ਗਈ।
ਗਗੜ ਆਉਂਦੀ ਆ, ਲਾਈਟ ਭੱਜ ਗਈ। ਲਾਈਟ ਦੀ ਤਾਂ ਗੱਲ ਕਰਦੇ ਆ ਵੀ ਹੁਣ ਤੰਗ ਕਰਨ ਲੱਗ ਗਈ ਵੀ ਖਬਰੇ ਤਾਂ ਫਰੀ ਕਰਕੇ
ਟਰਾਂਸਫਾਰਮ ਲੱਗ ਰਹੇ ਆ ਲੋਕਾਂ ਦੇ, ਸਾਡੇ ਨੀ ਲੱਗਦੇ ਇਕੱਲੇ ਬਸ।
ਹਾਂ ਇਹ ਵੀ ਹੈ।
ਹੈ
ਲੋਕ ਟਰਾਂਸਫਾਰਮ ਲਵਾ ਰਹੇ ਆ।
ਭੈਣੀ ਦੋ ਲੱਗ ਗਏ।
ਹੋਰ ਕਹਿੰਦੇ ਸੁੱਟ ਤੇ ਲੱਗ ਗਿਆ ਟਾਪਰੀਆਂ ਟੱਪਰੀਆਂ ਲੱਗ ਗਿਆ ਇੱਕ
ਆਪਣੇ ਪਿੰਡ ਵਾਲੇ ਵੀ ਹਿੰਮਤ ਕਰੋ,
ਆਪਣੇ ਪਿੰਡ ਵੀ ਜੇ ਤਿਆਰ ਤੇ।
ਇਹਨਾਂ ਕਿਤੇ ਹੁਣ ਕਾਕਾ ਖਾਤੇ ਫੜ ਲਏ ਵੀ ਐ ਹਾਂ ਆਪੇ ਹੁਣ ਲਾਉਣ, ਅਸੀਂ ਕਿੱਥੇ ਲਾਈਏ ਹੁਣ?
ਧਰਨਾ ਤਾਂ ਲਾਓ ਬਾਈ।
ਧਰਨਾ ਲਾ ਦੀ
ਦੇ ਸਾਡੇ ਕਿਤੇ ਲਾਈਟ ਪੂਰੀ ਆ, ਰੌਲਾ ਤੁਹਾਡਾ ਹੈ ਨਾ ਬਈ, ਅਸੀਂ ਤੁਹਾਡੇ ਗੈਲ ਧਰਨਾ ਲਵਾ ਸਕਦੇ ਆ।
ਹੂੰ ਹੂੰ
ਇਹੀ ਕਾਤੇ ਅੱਛਾ ਉਧਰ ਰਾਤ ਨੂੰ ਸਾਡੇ ਤਾਂ ਹੈਗੀ ਸੀ ਨਾ।
ਉਦੋਂ ਤੂੰ ਆਇਆ ਨਹੀਂ ਸ਼ਾਮ ਨੂੰ, ਮੈਂ ਕਿ ਲਾਈਟ ਭੱਜੀ ਵੀ ਆਇਆ ਨਹੀਂ, ਤੂੰ ਪਿਆ ਰਿਹਾ। ਹਾਂ ਬਸ ਫਿਰ ਆਹੀ ਤਾਂ ਗੱਲ ਹੈ। ਉਹ ਤਾਂ ਲੋੜ ਹੀ ਹੁਣ ਆ ਦੇਖ ਸਾਰੀਆਂ ਸਾਰੀਆਂ ਗਾਰਮੀਆਂ ਲਗਾਂਗੀਆਂ
ਇਹਨੇ ਕਿਆ ਕਰਿਆ,
ਹਾਂ
ਬਸ, ਹੁਣ ਲੋੜ ਹੀ ਨਹੀਂ।
ਇਹਨੇ ਕਿਆ ਕਰਿਆ ਦੇਖ ਬਾਈ, ਸਾਡੇ ਮੈਨੂੰ ਫੋਨ ਆਇਆ, ਕਹਿੰਦਾ ਲਾਈਟ ਹੈਗੀ। ਮੈਂ ਕਿਹਾ ਲਾਈਟ ਹੈਗੀ ਆ।
ਹੂੰ
ਕਹਿੰਦਾ ਸਾਡੇ ਭੱਜ ਗਈ। ਮੈਂ ਕਿਹਾ ਵੀ ਚੱਲ ਫਿਊਜ਼ ਉੜ ਗਿਆ ਹੋਣਾ। ਅੱਧੇ ਘੰਟੇ ਬਾਅਦ ਮੈਨੂੰ ਫੋਨ ਕਰਕੇ ਕਹਿੰਦਾ ਲਾਈਟ ਹੈਗੀ? ਮੈਂ ਕਿਹਾ ਭੱਜ ਗਈ। ਕਹਿੰਦਾ ਬਾਹਰ ਨਿਕਲ ਕੇ ਬਹਿ ਸਾਰੀ ਭੱਜ ਗਈ ਕਹਿੰਦਾ।
ਉਹੀ ਉਹੀ ਚੱਕਰ ਪੈਂਦਾ ਅੱਗੇ ਨਾ ਆਪਣੇ ਟੋਬੇ ਵੇਲੇ ਸਾਰੇ ਮੋਟਰਾਂ ਦਾ, ਆਪਣਾ ਮੋਟਰਾਂ ਦਾ, ਹੈਲੋ, ਮੋਟਰਾਂ ਦਾ ਪਿੰਡ ਦੇ ਇੱਕ ਟਰਾਂਸਫਾਰਮ ਹੁੰਦਾ ਤਾ,
ਤਾਰ ਜੀ ਹਿਲਾਈ ਮੈਂ ਸਾਰੀ ਭਜਾਤੀ, ਮੈਂ ਕਿਹਾ ਆਪੇ ਉੱਠ ਗਿਆ ਹੋਊਗਾ ਹੁਣ।
ਹਾਂ ਦੇਖ ਲਾ।
ਜਦ ਕੋਈ ਫਿਊਜ਼ ਉੜ ਗਿਆ ਸਾਰੇ ਇਕੱਠੇ ਹੋ ਕੇ ਤੁਰ ਪੈਂਦੇ ਤੇ।
ਹੂੰ
ਹੁਣ ਪਿੰਡ 'ਚ ਚਾਰ ਟਰਾਂਸਫਾਰਮਾਂ ਦੀ ਲਾਈਟ ਆਉਂਦੀ ਹੈ, ਅਲੱਗ ਅਲੱਗ ਕਿਆ ਪਤਾ ਲੱਗਦਾ ਕਿਹਦੀ ਭੱਜੀ ਹੈ ਕਿਹਦੀ ਨਹੀਂ ਭੱਜੀ ਹੈ, ਕੋਈ ਨਹੀਂ ਉੱਠਦਾ ਹੈਗਾ ਹੁਣ।
ਹਾਂ ਨਾਲੇ ਇੱਕ ਹੋਰ ਵੀ ਆ ਯਾਰ, ਐਤਕੀ ਅੱਗੇ ਦੇਖ ਲੈ, ਇੱਕ ਟਰਾਂਸਫਾਰਮ ਅੱਧਾ ਪਿੰਡ ਗੈਲ ਦਸ ਮੋਟਰਾਂ
ਹਾਂ
ਇੰਨੀ ਲੋਡ ਨਹੀਂ ਤਾਂ ਨਾ
ਦੇਖ ਲੈ। ਹੁਣ ਕੱਲਾ ਕੱਲਾ ਟਰਾਂਸਫਾਰਮਰ ਪਿੰਡ 'ਚ ਤਿੰਨ ਹੋ ਗਏ ਤਾਂ ਵੀ ਲੋਡ ਨਹੀਂ ਪੂਰਾ ਹੁੰਦਾ।
ਅੱਗੇ ਲਾਈਟ ਵੀ ਕਿਹੜੀ ਆਉਂਦੀ।
ਲੈ ਇਹ ਤਾਂ ਹੈ ਬਾਈ, ਇਹ ਵੀ ਪੰਗਾ ਹੈ, ਕੱਲੇ ਕੱਲੇ ਦਾ ਹੀ ਸੀ ਆ, ਕੱਲੇ ਕੱਲੇ ਕਮਰੇ 'ਚ।
ਤਿੰਨ ਤਿੰਨ ਏਸੀ ਲੱਗੇ ਵੇ ਘਰ 'ਚ। ਹਾਂ ਕੱਲੇ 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 ਦੇ ਏਸੀ।
ਹੋਰ ਕਿਆ
ਹਾਂ ਕੱਲੇ ਕਮਰੇ ਲੱਗਣਾ ਹੁਣ ਅੱਗੇ ਤੇ ਕਰ ਲਈ।
ਆ ਗੱਗਾ ਦੇ ਲੈ, ਦੋ ਦੋ ਸਟੈਪ ਲੈ ਚਲਾਇਆ ਗਿਆ ਤਾਂ ਵੀ ਵੋਲਟੇਜ ਨਹੀਂ ਪੂਰੀ ਹੁੰਦੀ ਇਹਦੀ, ਟਿਕ ਟਿਕ ਫੇਰ ਵੀ ਟਿਕ ਟਿਕ ਹੋਈ ਜਾਂਦੀ ਸਾਰੀ।
ਮੇਰੇ ਚੱਲਦੇ ਮੈਂ ਤਾਂ ਬਾਹਰ ਪੈਣਾ ਢੰਬਾ ਲਾ ਕੇ, ਆਪਾਂ ਤਾਂ ਲੋੜ ਹੀ ਨਹੀਂ। ਮੈਂ ਤਾਂ ਕਹਿੰਦਾ ਏਸੀ ਬੰਦ ਕਰੋ, ਗਿਆ ਬਿਮਾਰੀ ਦਾ ਘਰ ਆ ਇਹ।
ਇਹ ਤਾਂ ਬਿਮਾਰੀ ਦਾ ਘਰ ਆ। ਲੈ ਹੋਰ ਕਿਆ,
ਜਦੋਂ ਮੈਂ ਲਾਈਟ ਆਊਗੀ ਉਦੋਂ ਅਸੀਂ ਵਧੀਆ ਹੋਊਗੇ।
ਹੁਣ ਦੁਪਹਿਰੇ ਅਸੀਂ ਉਸ ਮੋਟਰ 'ਪਰ ਬੈਠੇ ਤੇ, ਮੈਂ ਕਹਿੰਦਾ ਇੰਨੀ ਕੰਮ ਦੀ ਹਵਾ ਲੱਗਦੀ ਤੀ, ਬਹੁਤ ਵਧੀਆ।
ਉਹਨਾਂ ਚਿਰ ਬਿਮਾਰੀ ਦਾ ਘਰ ਆ। ਬਹੁਤ ਵਧੀਆ ਹਵਾ। ਹੂੰ
ਮੈਂ ਇਹਨੂੰ ਕੱਲ ਵੀ ਦੇਖੀ ਕਿ ਕੱਲ ਵੀ ਨਹੀਂ ਕੋਈ ਆਇਆ ਉੱਥੇ ਮੋਟਰ ਪਰ ਨੂੰ।
ਹੂੰ
ਕੱਲ ਮੈਂ ਕਹਿੰਦਾ ਮਾਸਟਰ ਵੀ ਤਾਂ ਹੈਗਾ ਉਰੇ
ਅਜੇ ਉੱਥੇ ਬੈਠੇ ਤਾਂ ਸੀ ਕੰਮ ਹੀ ਦੀ ਮੋਟਰ ਨਵੀਂ ਬਣੀ ਉਹਦੀ।
ਅੱਜ
ਹਾਂ ਉੱਥੇ ਬਹੁਤ ਵਧੀਆ ਵਾਲੇ।
ਨਾ ਉਰੇ, ਮੈਂ ਤਾਂ ਦੁਪਹਿਰੇ ਉਰੀ ਬੈਠਾ ਤਾ ਫਿਰ।
ਚੱਲ
ਅੱਜ ਦੁਪਹਿਰੇ ਆਏ ਆ, ਮੈਂ ਅੱਜ ਸ਼ਾਮ ਨੂੰ ਆਇਆ ਤਾਂ ਦੁਪਹਿਰ ਹੁੰਦਾ ਉਰੀ ਬਹਿ ਹੋਣਾ ਉੱਥੇ, ਫਿਰ ਸੂਰਜ ਇੱਧਰ ਹੋ ਜਾਂਦਾ ਨਾ,
ਹੂੰ।
ਨਾ, ਇਹ ਤਾਂ ਪੂਲਰਾਂ ਦੀ ਛਾਵਾਂ ਹੈਗੀ ਆ।
ਸੂਰਜ ਸਿਰ 'ਤੇ ਹੁੰਦਾ ਨਾ।
ਹਾਂ
ਸ਼ਾਮ ਟਾਈਮ ਆ ਜਾਂਦੀ ਆ ਚਾਰ ਕੁ ਵਜੇ, ਸਾਢੇ ਤਿੰਨ ਵਜੇ ਬਾਅਦ ਲਾ।
ਹੂੰ
ਜੇ ਗਿਆਰਾਂ ਬਾਰਾਂ ਵਜੇ ਬਹਿਣਾ ਫਿਰ ਆ ਮੋਟਰ।
ਉਹ ਤਾਂ ਹੈ।
ਉਰੇ ਠੀਕ ਆ, ਉਰੇ ਦੁਪਹਿਰ ਨੂੰ ਹੋ ਜਾਵੇ।
ਉਰੇ ਜ਼ਿਆਦਾ ਸੰਘਣੀ ਛਾਵਾਂ ਹੈ, ਬਾਹਰ ਥੋੜੇ ਬੰਗਲਿਆਂ ਤੇ ਬਚਣਾ ਪੈਂਦਾ ਉੱਪਰ ਤੇ।
ਹੂੰ, ਉਹ ਜ਼ਿਆਦਾ ਸੰਘਣੀ ਆ। ਆਪਣਾ ਤਾਂ ਮਿੰਜਾ ਪਰਫੈਕਟ ਹੈ, ਮੈਂ ਨਹੀਂ ਗਿਰਦੇ ਹੁਣ।
ਨਾਲੇ ਬੈਠਣ ਨੂੰ ਸਾਧਨ ਕੁਰਸੀਆਂ ਕਰਸੀਆਂ
ਬੰਗਲੇ ਫਾਇਰ ਕਰਦੇ ਆ ਉੱਪਰ ਤੇ, ਹੋਰ ਕੁਝ ਨਹੀਂ।
ਠੰਡ ਵਿੱਚ ਉਰੇ ਬਹਿਣਾ ਆਪਾਂ ਨੇ ਬਸ।
ਠੰਡ 'ਚ ਤਾਂ ਉਰੇ ਆ ਧੂਣੀ ਇੱਥੇ ਬਾਲਣ ਹੁਣ ਪਪੂਲਰ ਛਾਂਗ ਹੋ ਜਾਣੇ ਬਸ। ਆਪਣੇ ਆਪਣੇ ਚੱਕ ਕੇ ਰੱਖ ਲਿਓ ਕਿ ਜਿਹਨੇ ਜਿੰਨਾ ਫੂਕਣਾ ਹੈ ਆਪਣੀ ਆਪਣੀ ਭਰੀ ਲਿਆਈ ਆਇਓ।
ਇਹ ਵੀ ਇਕੱਠਾ ਬਣਾ ਕੇ ਰੱਖ ਲੈਂਦੇ ਆ।
ਆਹੋ,
ਉੱਧਰ ਪਾਣੀ ਨਹੀਂ ਹੈਗਾ,
ਨਹੀਂ ਯਾਰ, ਪਾਣੀ ਨਹੀਂ।
ਗੱਠਾਂ ਵੀ ਲੋਟ ਆ।
ਪਾਣੀ ਦੀ ਬਹੁਤ ਡਿਮਾਂਡ ਆ ਬਾਈ, ਕਿਆ ਕਰ
ਚੱਲ ਕੋਈ ਨਹੀਂ, ਦੇਖਦੇ ਆ ਬੰਦਰ ਜਿਹੜਾ ਸਿਲੈਕਟ ਕਰ ਲਿਆ ਦਾਦੀ ਮੰਗਾ ਲਾਂਗੇ ਆਨਲਾਈਨ।
ਠੀਕ ਹੈ ਜੀ। ਹਾਂ ਹਾਂ, ਦੇਖਣਾ।
ਰਾਤਿਆਂ ਨੂੰ ਮੈਂ ਕਹਿੰਦਾ ਜ਼ਿਆਦਾ ਵਧੀਆ ਸੇਲ ਸ਼ੁਰੂ ਹੋ ਜਾਂਦੀ ਹੈ।
ਆਹ
ਫੋਨ ਮੰਗਾਉਣਾ ਬਿੰਦਰ ਕਹਿੰਦਾ ਆਨਲਾਈਨ।
ਕੋਈ ਨਹੀਂ, ਮੰਗਾ ਲੂੰਗਾ।
ਮੁੰਡੇ ਬੰਦਰ ਲੈ ਜਾਂਦੇ
ਹਜੇ ਚੱਲਦੀ ਸਲਾਹ ਯਾਰ, ਹਜੇ ਸਿਲੈਕਟ ਕਰਦਾ ਵੀ ਲਵਾਂ ਕਿਹੜਾ। ਪੰਗਾ ਤੇਰੇ ਸਿਲੈਕਟ ਨੇ ਪਾਇਆ ਵਾ।
ਉਹ ਸਲਾਹ ਪਾ ਲੈ ਸਲਾਹ
ਸਿਲੈਕਟ ਵੀ ਕਰਨਾ ਥੋੜੀ ਗੁੰਜਾਇਸ਼, ਉਹ ਦੇਖਣਾ, ਸਸਤਾ ਦੇਖਣਾ ਕੋਈ ਯਾਰ ਬਹੁਤਾ।
ਇਹ ਸਸਤਾ ਵੀ ਭਾਲਦਾ, ਫਾਈਵ ਜੀ ਵੀ ਭਾਲਦਾ,
ਹਾਂ।
ਫੰਕਸ਼ਨ ਸਾਰੇ ਭਾਲਦਾ। ਚੱਲ ਦੇਖਦੇ ਆ, ਕੋਈ ਨਹੀਂ। ਮੈਂ ਤੈਨੂੰ ਕਿਹਾ ਸੈਮਸੰਗ ਦਾ ਲੈ ਲਾ, ਵਧੀਆ ਚੱਲੀ ਜਾਂਦਾ।
ਆ ਮਰਜੀ ਲੈ, ਉੱਥੇ ਬਟਨਾ ਲਿਆ ਸਾਲਾ
ਜੀਓ ਵਾਲਾ ਨੇ ਲੈ ਲਈਏ ਬਟਨ ਵਾਲਾ।
ਗਿਆਰਾਂ ਸੌ ਰੁਪਏ ਦਾ ਆ ਜਾਣਾ ਆਪਣਾ ਘੁੰਮ ਕੇ ਫਰੀ ਕੇ ਰੇਡੀਓ ਲਾ ਕੇ, ਹੈੱਡਫੋਨ ਲਾ ਕੇ ਫਰੀ ਜਿੱਥੇ ਮਰਜੀ। ਹੈਲੋ, ਕਿੱਥੇ ਆ?
ਚਲੋ ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਕਰਦੇ ਜੀ ਸਮਾਪਤ।
ਹਾਂ
ਕੋਈ ਗੱਲ ਜੀ।
ਸਤਿ ਸ੍ਰੀ ਅਕਾਲ ਜੀ।
ਕਰਾਂ।